ਡਿਪਟੀ ਕਮਿਸ਼ਨਰ ਦੀ ਕਿੰਨੀ ਕੁ ਤਨਖਾਹ, ਕਿੰਨੀ ਕੁ ਹੁੰਦੀ ਹੈ?
ਦੇਖੋ, ਇਹ ਨਾ ਸਲੈਬ 'ਚ ਬਣੀਆਂ ਹੋਈਆਂ।
ਜੇ ਤੁਹਾਡੀ ਗੱਲ ਕਰਾਂ
ਮੈਂ ਟੋਟਲ ਮੇਰਾ ਖਿਆਲ 1.25 ਲੱਖ ਰੁਪਇਆ। ਕੋਠੀ ਦੇ ਉੱਤੇ ਵੀ ਗਾਰਡ ਲੱਗਦੀ ਹੈ ਤੇ ਨਾਲ ਤੁਹਾਡੇ ਗਨਮੈਨ ਵੀ ਚੱਲਦੇ ਆ। ਕੋਠੀ ਸਰਕਾਰੀ ਜਿਹੜੀ ਹੁੰਦੀ ਹੈ, ਉਹ ਵੀ ਤੁਹਾਨੂੰ ਫ੍ਰੀ ਹੁੰਦੀ ਹੈ।
DC ਦਾ ਘਰ ਹੁੰਦਾ ਉਹ, ਮੈਂ ਕਹਿੰਦਾ।
ਤੁਸੀਂ ਆਪੇ ਤਾਂ ਕਹਿੰਦੇ ਸੀ ਹੈ DC ਵੀ ਸਲੂਟ ਉਹਨੂੰ ਮਾਰਦਾ, ਬਿੰਦਰਖੀ ਨੇ ਗਾਣਾ ਗਾਇਆ ਹੋਇਆ।
ਥੋੜਾ ਜਿਹਾ ਪਰਸਨਲ ਹੈ, ਜਿਵੇਂ ਤੁਸੀਂ ਹੁਣ ਘਰ ਦੇ ਬਾਹਰ ਲਿਖਿਆ ਹੋਇਆ ਤੁਸੀਂ ਰਿਟਾਇਰਡ ਹੋ, IAS ਹੈ ਨਾ, ਇਹ ਕਿੱਦਾਂ ਫੀਲਿੰਗ ਕਿੱਦਾਂ ਦੀ ਹੁੰਦੀ ਹੈ?
ਬਹੁਤ ਵਧੀਆ ਗਗਨ। ਗਗਨ, ਜ਼ਿੰਮੇਵਾਰੀ ਤਾਂ ਹਰ ਪੋਸਟ ਦੀ ਹੈ, ਚਾਹੇ ਤੁਸੀਂ ਪਟਵਾਰੀ ਹੋ, ਚਾਹੇ ਕਾਨੂੰਗੋ ਹੋ, ਚਾਹੇ ਤੁਸੀਂ ਇੰਜੀਨੀਅਰ ਹੋ। ਜਿੱਦਾਂ ਹੁਣ ਮੈਂ SDM ਰਿਹਾ, ADC ਰਿਹਾ, DTO ਰਿਹਾ, ਕਾਰਪੋਰੇਸ਼ਨ ਚ ਰਿਹਾ, ਐਡੀਸ਼ਨਲ ਕਮਿਸ਼ਨਰ ਰਿਹਾ, ਕਮਿਸ਼ਨਰ ਕਾਰਪੋਰੇਸ਼ਨ ਰਿਹਾ, DC ਰਿਹਾ, ਚੇਅਰਮੈਨ ਇੰਪਰੂਵਮੈਂਟ ਟਰਸਟ ਰਿਹਾ, ਗਲਾਡਾ ਦੇ ਵਿੱਚ ਰਿਹਾ।
DC ਰਹਿੰਦੇ ਆ ਕਦੇ ਕੋਈ ਇਸ ਤਰ੍ਹਾਂ ਦਾ ਇਨਸੀਡੈਂਟ ਹੈਗਾ ਤੁਹਾਡੇ ਮਨ 'ਚ ਜਿਹੜਾ ਬੜਾ ਦਿਲ ਨੂੰ ਯਾਦਗਾਰ ਹੋਵੇ, ਲੱਗਦਾ ਹੋਵੇ ਕਿ ਯਾਰ ਆਹ ਤਾਂ ਅੱਜ ਬਹੁਤ ਵਧੀਆ ਕੰਮ ਕੀਤਾ?
ਇੱਕ ਚੀਜ਼ ਸ਼ੁਰੂ ਤੋਂ ਜ਼ਰੂਰ ਰਹੀ ਹੈ ਕਿ ਮੈਂ ਪਬਲਿਕ ਨੂੰ ਬਹੁਤ ਅੱਛੇ ਢੰਗ ਨਾਲ ਮਿਲਦਾ ਸੀ। ਇਹ ਨਹੀਂ ਹੋਇਆ ਵੀ ਪਬਲਿਕ ਆਈ ਤੇ ਮੈਂ ਬਾਹਰ ਅੰਦਰ ਬੈਠਾ। ਫਿਰ 5 ਸਾਲ ਮੈਂ MLA ਰਹਿ ਲਿਆ।
ਲੋਕ ਇਹ ਕਹਿੰਦੇ ਨੇ ਨਾ, ਕਹਿੰਦੇ ਕੁਲਦੀਪ ਵੈਦ ਹੋਰਾਂ ਦਾ ਫੋਨ ਮਿਨਿਸਟਰ ਲੈਵਲ ਤੇ ਜਾ ਕੇ ਕੰਮ ਕਰਾ ਦਿੰਦਾ, ਮਿਨਿਸਟਰ ਦੇ ਘੱਟ ਚੱਲੇ, ਕਹਿੰਦੇ ਕੁਲਦੀਪ ਵੈਦ ਹੋਰਾਂ ਦਾ ਫੋਨ ਚੱਲ ਜਾਂਦਾ। ਵੈਸੇ ਤੁਸੀਂ ਪੋਲੀਟੀਕਲੀ ਕਰੈਕਟ ਨਾ ਆਨਸਰ ਦਿਓ, ਤੁਸੀਂ ਮਿਸ ਕਰਦੇ ਹੋ ਚੀਜ਼ਾਂ ਕਹਿਣਾ ਕਿ ਮੈਂ ਕੁਲਦੀਪ ਸਿੰਘ ਵੈਦ ਡਿਪਟੀ ਕਮਿਸ਼ਨਰ ਫਲਾਣਾ ਜ਼ਿਲ੍ਹਾ ਬੋਲ ਰਿਹਾ ਜਾਂ IAS Kuldeep Singh ਵੈਦ ਬੋਲ ਰਿਹਾ?
ਤੁਸੀਂ ਦੇਖੋ, 1958 ਦੇ ਵਿੱਚ ਮੇਰੇ ਚਾਚਾ ਜੀ ਨੇ ਆਪਣਾ DM college ਮੋਗੇ ਤੋਂ MA economics ਕੀਤੀ। 1960 ਵਿੱਚ ਮੇਰੇ ਚਾਚਾ ਜੀ PCS select ਹੋ ਗਏ ਸੀ। ਸੋ ਸਾਡੇ ਪਰਿਵਾਰ ਦੇ ਵਿੱਚ ਸ਼ੁਰੂ ਤੋਂ ਪੜ੍ਹਾਈ ਲਿਖਾਈ ਅਫਸਰੀ ਰਹੀ ਹੈ।
ਕਿਆ ਬਾਤ ਹੈ, ਅੱਛਾ।
Not only deputy commissioner, ਜਦੋਂ ਮੈਂ SDM ਵੀ ਸੀ ਜਾਂ ADC ਵੀ ਸੀਗੀ, ਮੈਂ ਜਦੋਂ ਕਾਰ ਚੋਂ ਜਾਂ ਜੀਪ ਤੋਂ ਉਤਰਦਾ ਸੀ ਤਾਂ ਜਿਹੜੇ ਬੰਦੇ ਆਲੇ ਦੁਆਲੇ ਤੁਰੇ ਫਿਰਦੇ ਸੀ, ਸਤਿ ਸ੍ਰੀ ਅਕਾਲ, ਮੇਰੀ ਕੋਸ਼ਿਸ਼ ਰਹਿੰਦੀ ਸੀ ਮੈਂ ਸਾਰਿਆਂ ਨੂੰ ਪਹਿਲਾਂ ਸਤਿ ਸ੍ਰੀ ਅਕਾਲ ਬੁਲਾਵਾਂ। ਮੈਂ ਉਹਨਾਂ ਨੂੰ ਪੁੱਛ ਲੈਂਦਾ ਸੀ, ਕਿਸੇ ਦੇ ਹੱਥ ਕਾਗਜ਼ ਸੀ, ਬਈ ਯਾਰ ਤੂੰ ਮੈਨੂੰ ਤਾਂ ਨਹੀਂ ਮਿਲਣ ਆਇਆ। 50% ਤਾਂ ਮੇਰਾ ਕੰਮ ਬਾਹਰ ਹੀ ਨਿਬੜ ਜਾਂਦਾ ਸੀ। ਜੇ 15 ਬੰਦੇ ਮਿਲਣ ਵਾਲੇ ਆ, ਮੈਨੂੰ ਪੁੱਛਣਾ, ਯਾਰ ਲਿਆ ਅੱਜ ਮੈਨੂੰ ਪਟਵਾਰੀ ਤਾਈਂ ਕੰਮ ਆ, ਤੇ ਮੈਂ SDM ਨੂੰ ਮਾਰਕ ਕਰ ਦੇਣਾ। ਜੇ ਉਹਨੇ ਕਹਿਣਾ ਜੀ ਮੈਨੂੰ ਤਾਂ SDM ਤਾਈਂ ਕੰਮ ਆ, ਮੈਂ SDM ਨੂੰ ਕਰ ਦੇਣਾ।
ਤੁਹਾਡੇ ਫਾਦਰ ਸਾਹਿਬ ਦੀ ਗਾਈਡੈਂਸ ਸੀਗੀ ਕਿ ਤੁਸੀਂ ਇੱਧਰਲੇ ਪਾਸੇ ਜਾਣਾ, ਸਿਵਲ ਸਰਵਿਸਿਜ਼?
ਬਿਲਕੁਲ ਬਿਲਕੁਲ, ਮੇਰੇ ਪਿਤਾ ਜੀ ਤੇ ਮੇਰੇ ਮਾਤਾ ਜੀ ਦੀ ਗਾਈਡੈਂਸ ਸੀ। ਤੁਸੀਂ ਦੇਖੋ, 1958 ਦੇ ਵਿੱਚ ਮੇਰੇ ਚਾਚਾ ਜੀ ਨੇ ਆਪਣਾ DM college ਮੋਗੇ ਤੋਂ MA economics ਕੀਤੀ। 1960 ਵਿੱਚ ਮੇਰੇ ਚਾਚਾ ਜੀ PCS select ਹੋ ਗਏ ਸੀ। ਸੋ ਸਾਡੇ ਪਰਿਵਾਰ ਦੇ ਵਿੱਚ ਸ਼ੁਰੂ ਤੋਂ ਪੜ੍ਹਾਈ ਲਿਖਾਈ ਅਫਸਰੀ ਰਹੀ ਹੈ।
ਕਿਆ ਬਾਤ ਹੈ, ਅੱਛਾ।
ਤੇ
ਤੇ ਤੁਹਾਡੇ ਫਾਦਰ ਸਾਹਿਬ ਨੇ ਦੇਖਿਆ ਤੁਹਾਡਾ ਇਹ ਸਾਰਾ ਸਿਸਟਮ?
ਹਾਂ, ਮੇਰੇ ਪਿਤਾ ਜੀ, ਬਿਲਕੁਲ ਬਿਲਕੁਲ, ਮੇਰੇ ਪਿਤਾ ਜੀ, ਕਿਉਂਕਿ ਮੈਂ ਮੰਮੀ ਪਾਪਾ ਦੀ ਮੈਰਿਜ ਤੋਂ 15 ਸਾਲ ਬਾਅਦ ਹੋਇਆ ਸੀ, ਗੈਪ ਸੀ।
ਅੱਛਾ।
ਲੇਕਿਨ 1985 ਚ ਮੇਰੀ ਸ਼ਾਦੀ ਹੋਈ, 1987 ਚ ਮੇਰੇ ਬੇਟੀ ਹੋਈ, 1999 ਚ ਵੱਡਾ ਬੇਟਾ ਹੋਇਆ ਕਰਨ, ਗਗਨ ਤੋਂ ਛੋਟਾ, ਫਿਰ 1993 ਚ ਛੋਟਾ ਬੇਟਾ ਹੋਇਆ। ਤੇ ਵਾਈਫ ਮੇਰੀ ਲੈਕਚਰਰ ਸੀ ਜਦੋਂ ਸਾਡਾ ਵਿਆਹ ਹੋਇਆ, ਉਸ ਤੋਂ ਬਾਅਦ ਉਹ ਲੈਕਚਰਰ ਲੱਗੀ, ਉਸ ਤੋਂ ਬਾਅਦ ਮੈਂ ਸਰਵਿਸ ਦੇ ਵਿੱਚ ਆਇਆ। ਤੇ ਇਸੇ ਤਰ੍ਹਾਂ ਹੀ ਮੇਰੇ ਪਿਤਾ ਜੀ ਤੇ ਬੀਜੀ, ਪਿਤਾ ਜੀ ਦੀ ਡੈਥ 1998 ਦਸੰਬਰ ਚ ਹੋਈ ਸੀ ਤੇ ਮਾਤਾ ਜੀ ਮੇਰੇ ਮਾਰਚ 2005 ਚ ਪੂਰੇ ਹੋਏ। ਉਹਨਾਂ ਨੇ ਸਾਰਾ ਕੁਝ ਹੀ ਵੇਖਿਆ।
ਦੇਖਿਆ ਟੋਟਲ ਪਹਿਲਾਂ ਬੱਤੀ ਵਾਲੀਆਂ ਗੱਡੀਆਂ ਇਹ ਨਹੀਂ, ਤੇ ਤੁਹਾਡੇ ਨਾਲ ਵੀ ਬੈਠੇ ਹੋ।
ਉਹ ਤਾਂ ਉਹਨਾਂ ਨੇ ਪਹਿਲਾਂ ਹੀ ਵੇਖੀਆਂ ਹੋਈਆਂ ਸੀਗੀਆਂ। ਗਗਨ, ਨੈਚੁਰਲੀ ਜਦੋਂ ਕਿਸੇ ਵੀ ਮਾਂ ਪਿਓ ਦੀ ਖਾਹਿਸ਼ ਪੂਰੀ ਹੁੰਦੀ ਹੈ, ਉਹਨਾਂ ਦਾ ਬੱਚਾ ਕੋਈ ਸਿਵਲ ਸਰਵਿਸ ਚ ਆਉਂਦਾ, ਕੋਈ ਡਾਕਟਰ ਬਣਦਾ ਹੈ, ਮੇਰਾ ਕਹਿਣ ਅੱਛੇ ਮੁਕਾਮ ਤੇ ਜਾਂਦਾ, ਤਾਂ ਮਾਂ ਪਿਓ ਨੂੰ ਤਾਂ ਖੁਸ਼ੀ ਹੁੰਦੀ ਹੈ ਨਾ।
ਅੱਛਾ ਵੈਦ ਸਾਹਿਬ, ਥੋੜਾ ਜਿਹਾ ਪਰਸਨਲ ਹੈ, ਜਿਵੇਂ ਤੁਸੀਂ ਹੁਣ ਘਰ ਦੇ ਬਾਹਰ ਲਿਖਿਆ ਹੋਇਆ ਤੁਸੀਂ ਰਿਟਾਇਰਡ ਹੋ, IAS ਹੈ ਨਾ, ਇਹ ਫੀਲਿੰਗ ਕਿੱਦਾਂ ਦੀ ਹੁੰਦੀ ਹੈ?
ਬਹੁਤ ਵਧੀਆ ਗਗਨ।
ਦੇਖੋ, ਵੈਸੇ ਤਾਂ ਜਿਵੇਂ ਕਿਸੇ ਆਪਾਂ ਇਨ ਸਰਵਿਸ DC ਨੂੰ ਪੁੱਛੀਏ ਜਾਂ ਕਿਸੇ ਨੂੰ ਪੁੱਛੀਏ ਤਾਂ ਉਹ ਥੋੜਾ ਜਿਹਾ ਇਸ ਚੀਜ਼ ਨੂੰ ਕਰਦੇ, ਨਹੀਂ ਇਹ ਜ਼ਿੰਮੇਵਾਰੀ ਬਹੁਤ ਹੁੰਦੀ ਹੈ, ਪਰ ਚਲੋ ਤੁਸੀਂ ਤਾਂ ਖੁੱਲ੍ਹ ਕੇ ਦੱਸ ਸਕਦੇ ਹੋ।
ਗਗਨ, ਜ਼ਿੰਮੇਵਾਰੀ ਤਾਂ ਹਰ ਪੋਸਟ ਦੀ ਹੈ, ਚਾਹੇ ਤੁਸੀਂ ਪਟਵਾਰੀ ਹੋ, ਚਾਹੇ ਕਾਨੂੰਗੋ ਹੋ, ਚਾਹੇ ਤੁਸੀਂ ਇੰਜੀਨੀਅਰ ਹੋ। ਜਿੱਦਾਂ ਹੁਣ ਮੈਂ SDM ਰਿਹਾ, ADC ਰਿਹਾ, DTO ਰਿਹਾ, ਕਾਰਪੋਰੇਸ਼ਨ ਚ ਰਿਹਾ, ਐਡੀਸ਼ਨਲ ਕਮਿਸ਼ਨਰ ਰਿਹਾ, ਕਮਿਸ਼ਨਰ ਕਾਰਪੋਰੇਸ਼ਨ ਰਿਹਾ, DC ਰਿਹਾ, ਚੇਅਰਮੈਨ ਇੰਪਰੂਵਮੈਂਟ ਟਰਸਟ ਰਿਹਾ, ਗਲਾਡਾ ਦੇ ਵਿੱਚ ਰਿਹਾ। ਸੋ ਜ਼ਿੰਮੇਵਾਰੀ ਤਾਂ ਹਰ ਪੋਸਟ ਦੀ ਹੈ। ਸਰਕਾਰ ਦੇ ਵਿੱਚ ਸਾਡੇ ਜਿੰਨੇ ਵੀ ਅਫਸਰ ਕੰਮ ਕਰਦੇ ਆ, ਬੜੇ ਜ਼ਿੰਮੇਵਾਰ ਨੇ ਐਂਡ ਜ਼ਿੰਮੇਵਾਰੀ ਨਾਲ ਕੰਮ ਕਰਨਾ ਪੈਂਦਾ ਆ। ਸਰਕਾਰ ਦੀਆਂ ਪਾਲਿਸੀਜ਼ ਨੂੰ ਇੰਪਲੀਮੈਂਟ ਕਰਨਾ ਪੈਂਦਾ ਆ, ਇਮਾਨਦਾਰੀ ਰੱਖਣੀ ਪੈਂਦੀ ਹੈ, ਬਹੁਤ ਕੁਝ ਹੈ। ਪਬਲਿਕ ਸਰਵੈਂਟ ਹਾਂ ਅਸੀਂ, ਸਾਨੂੰ ਪਬਲਿਕ ਦੀ ਆਵਾਜ਼ ਸੁਣਨੀ ਚਾਹੀਦੀ ਹੈ।
DC ਰਹਿੰਦੇ ਆ ਕਦੇ ਕੋਈ ਇਸ ਤਰ੍ਹਾਂ ਦਾ ਇਨਸੀਡੈਂਟ ਹੈਗਾ ਤੁਹਾਡੇ ਮਨ 'ਚ ਜਿਹੜਾ ਬੜਾ ਦਿਲ ਨੂੰ ਯਾਦਗਾਰ ਹੋਵੇ, ਲੱਗਦਾ ਹੋਵੇ ਕਿ ਯਾਰ ਆਹ ਤਾਂ ਅੱਜ ਬਹੁਤ ਵਧੀਆ ਕੰਮ ਕੀਤਾ, ਜਾਂ ਲੱਗਦਾ ਹੋਵੇ ਕਿ ਯਾਰ ਮੈਂ ਸ਼ਾਇਦ ਐਦਾਂ ਕਰ ਦਿੰਦਾ?
ਗਗਨ, ਇਸ ਤਰ੍ਹਾਂ ਹੁੰਦਾ ਹੈ, ਇੱਕ ਤਾਂ ਮੈਨੂੰ ਟਾਈਮ ਥੋੜਾ ਮਿਲਿਆ, ਪਰ ਕੋਈ ਐਸੀ ਗੱਲ ਨਹੀਂ, ਮੇਰਾ ਬੜਾ ਐਕਸਪੀਰੀਅੰਸ ਸੀ। ਮੈਂ ADC ਦੋ ਵਾਰੀ ਰਿਹਾ ਸੀਗਾ, ਸੋ ਮੈਨੂੰ ਹਰ ਡਿਪਾਰਟਮੈਂਟ ਦੀ ਜਾਣਕਾਰੀ ਸੀ। ਇੱਕ ਚੀਜ਼ ਸ਼ੁਰੂ ਤੋਂ ਜ਼ਰੂਰ ਰਹੀ ਹੈ ਕਿ ਮੈਂ ਪਬਲਿਕ ਨੂੰ ਬਹੁਤ ਅੱਛੇ ਢੰਗ ਨਾਲ ਮਿਲਦਾ ਸੀ। ਇਹ ਨਹੀਂ ਹੋਇਆ ਵੀ ਪਬਲਿਕ ਆਈ ਤੇ ਮੈਂ ਬਾਹਰ ਅੰਦਰ ਬੈਠਾ ਕੰਮ ਕਰ ਰਿਹਾ।
ਨਹੀਂ, ਉਹ ਐਂ ਕਹੀ ਜਾਂਦੇ ਨੇ ਕਿ ਅੰਦਰ ਮੀਟਿੰਗ ਚੱਲਦੀ ਹੈ।
ਨਹੀਂ, ਇਹੋ ਜਿਹਾ ਨਹੀਂ, ਦੇਖੋ, ਮੀਟਿੰਗਸ ਹੁੰਦੀਆਂ ਨੇ, ਅਫਸਰਾਂ ਨੇ ਕੰਮ ਕਰਨਾ ਹੁੰਦਾ ਹੈ।
ਚੱਲਦੀ ਹੁੰਦੀ ਹੈ ਵੈਸੇ ਮੀਟਿੰਗ?
ਬਿਲਕੁਲ, ਅਫਸਰਾਂ ਨੇ ਕੰਮ ਕਿ ਹਰ ਇੱਕ ਲੈਵਲ ਦੇ ਅਫਸਰ ਨੇ ਕੰਮ ਕਰਨਾ ਹੁੰਦਾ ਹੈ, ਹਰ ਟਾਈਮ ਤੁਸੀਂ ਨਹੀਂ ਕਰ ਸਕਦੇ। ਲੇਕਿਨ ਮੇਰੀ ਇਹ 100% ਕੋਸ਼ਿਸ਼ ਹੁੰਦੀ ਸੀ ਵੀ ਮੀਟਿੰਗ ਦਾ ਟਾਈਮ ਇਹੋ ਜਿਹਾ ਰੱਖਿਆ ਜਾਵੇ ਕਿ ਮੀਟਿੰਗ ਪਬਲਿਕ ਹਰਾਸ ਨਾ ਹੋਵੇ।
ਨਹੀਂ, ਵੈਸੇ ਹੈ ਇਦਾਂ ਦਾ ਥੋੜਾ ਜਿਹਾ ਕਿ DC ਨੂੰ ਐਡਾ ਵੱਡਾ ਬਣਾ ਦਿੱਤਾ ਜਾਂਦਾ ਕਿ ਆਮ ਬੰਦੇ ਦੀ ਤਾਂ ਪਹੁੰਚ ਤੋਂ ਦੂਰ ਹੋ ਜਾਂਦਾ ਸਮਾਂ ਲੈਣ ਲਈ। ਤੁਸੀਂ ਨਹੀਂ ਸੀ ਇਦਾਂ ਤੁਹਾਡਾ ਸਿਸਟਮ?
ਕੁਝ ਕੁ DCs ਨੂੰ ਛੱਡ ਕੇ ਬਾਕੀ ਸਾਰੇ ਜਿੰਨੇ ਸਾਡੇ ਨਹੀਂ, ਬਿਲਕੁਲ ਮੈਂ ਇਸ ਗੱਲ ਨਾਲ ਐਗਰੀ ਵੀ ਕਰਦਾ, ਡਿਸਐਗਰੀ ਵੀ ਕਰਦਾ, ਸਾਰੇ ਨਹੀਂ ਹੁੰਦੇ।
ਵੈਸੇ ਹੈਗੀ ਆ, ਤੁਸੀਂ ਮੰਨੋ ਨਾ ਮੰਨੋ।
ਲੇਕਿਨ ਮੈਂ ਅੱਜ ਦੇ ਵੀ ਜਿੰਨੇ ਵੀ ਸਾਡੇ ਡਿਪਟੀ ਕਮਿਸ਼ਨਰ ਲੱਗੇ ਆ, ਉਹਨਾਂ ਨੂੰ ਜਿੱਥੇ ਕਿਤੇ ਮੁਲਾਕਾਤ ਹੁੰਦੀ, ਉਹਨਾਂ ਨੂੰ ਇਹ ਜ਼ਰੂਰ ਕਹਿਣਾ, ਜਾਂ ਦੂਜੇ ਵੀ ਅਫਸਰ ਨੇ, ਕਿ ਸਭ ਤੋਂ ਪਹਿਲਾਂ ਤੁਸੀਂ ਪਬਲਿਕ ਬਾਰੇ ਜ਼ਰੂਰ ਸੋਚਿਆ ਕਰੋ। ਜਿਹੜਾ ਬੰਦਾ ਤੁਹਾਡੇ ਕੋਲ ਚੱਲ ਕੇ ਆਉਂਦਾ, ਖੁਸ਼ੀ ਨਾਲ ਤਾਂ ਆਉਂਦਾ ਨਹੀਂਗਾ। ਚਾਹੇ ਉਹ ਸਾਡਾ ਕਮਿਸ਼ਨਰ ਪੁਲਿਸ ਹੈ, ਚਾਹੇ ਸਾਡਾ ਜੁਆਇੰਟ ਕਮਿਸ਼ਨਰ ਹੈ, ਚਾਹੇ ਡਿਪਟੀ ਕਮਿਸ਼ਨਰ ਪੁਲਿਸ ਹੈ ਜਾਂ SSP ਹੈ, ਦੁਖੀ ਨਹੀਂ ਆਉਣਾ, ਉਹਦੀ ਗੱਲ ਸੁਣੋ।
ਉਹਨੂੰ ਇਹ ਨਾ ਅਹਿਸਾਸ ਹੋਵੇ ਵੀ ਅਸੀਂ ਦਫ਼ਤਰ 'ਚ ਗਏ ਸੀ ਕਮਿਸ਼ਨਰ ਪੁਲਿਸ ਨੂੰ ਜਾਂ DC ਨੂੰ ਮਿਲਣ, ਸਾਡੀ ਕਿਸੇ ਨੇ ਸੁਣੀ ਨਹੀਂ ਨਾ। ਇਹੋ ਜਿਹਾ ਮਾਹੌਲ ਨਹੀਂ ਚਾਹੀਦਾ। ਜੇ ਤੁਸੀਂ ਪਬਲਿਕ ਦੀ ਸਹੀ ਢੰਗ ਨਾਲ ਗੱਲ ਸੁਣ ਲਓਗੇ।
ਰੋਂਦੇ ਆਉਂਦੇ ਆ ਲੋਕ?
ਹਾਂਜੀ।
ਰੋਂਦੇ ਲੋਕ ਆਉਂਦੇ ਆ?
ਹਾਂ, ਬਿਲਕੁਲ।
ਔਰ ਤੁਸੀਂ ਕੀ ਕੀ ਸਿਸਟਮ ਹੁੰਦਾ ਸੀਗਾ ਫਿਰ ਕੁਲਦੀਪ ਸਿੰਘ ਵੈਦ ਦਾ, ਜਦੋਂ ਡਿਪਟੀ ਕਮਿਸ਼ਨਰ ਰਹੇ, ਜਿੰਨਾ ਕੁ ਵੀ ਚਿਰ ਰਹੇ?
ਮੈਂ ਤਾਂ not only deputy commissioner, ਜਦੋਂ ਮੈਂ ਐਸਡੀਐਮ ਵੀ ਸੀ ਜਾਂ ਏਡੀਸੀ ਵੀ ਸੀਗੀ ਗਗਨ, ਮੈਂ ਜਦੋਂ ਕਾਰ ਚੋਂ ਜਾਂ ਜੀਪ ਤੋਂ ਉਤਰਦਾ ਸੀ ਤਾਂ ਜਿਹੜੇ ਬੰਦੇ ਆਲੇ ਦੁਆਲੇ ਤੁਰੇ ਫਿਰਦੇ ਸੀ, ਸਤਿ ਸ੍ਰੀ ਅਕਾਲ, ਮੇਰੀ ਕੋਸ਼ਿਸ਼ ਰਹਿੰਦੀ ਸੀ ਮੈਂ ਸਾਰਿਆਂ ਨੂੰ ਪਹਿਲਾਂ ਸਤਿ ਸ੍ਰੀ ਅਕਾਲ ਬੁਲਾਵਾਂ। ਮੈਂ ਉਹਨਾਂ ਨੂੰ ਪੁੱਛ ਲੈਂਦਾ ਸੀ, ਕਿਸੇ ਦਾ ਤਾਂ ਕਾਗਜ਼ ਸੀ, ਵੀ ਯਾਰ ਤੂੰ ਮੈਨੂੰ ਤਾਂ ਨਹੀਂ ਮਿਲਣ ਆਇਆ? ਜੇ ਉਹਨੇ ਕਿਹਾ ਹਾਂ ਹਾਂ, ਜੇ ਉਹਨੇ ਕਹਿਣਾ ਕਿ ਸਰ ਮੈਂ ਕਿਹਾ ਲਿਆ ਕੀ ਕੰਮ ਆ? ਦੇਖੋ, ਡੀਸੀ, ਐਸਡੀਐਮ ਜਾਂ ਏਡੀਸੀ ਨੇ ਤਾਂ ਥੱਲੇ ਸਟਾਫ ਨੂੰ ਮਾਰਕ ਕਰਨਾ ਹੈ। ਇੰਨਾ ਹੀ ਕੰਮ ਆ, ਇਸ ਇਮੀਡੀਏਟ ਉਹਦੀ ਜਾਂ ਗੱਲ ਸੁਣਨੀ ਆ, ਗੱਲ ਸੁਣ ਕੇ ਅੱਗੇ ਕਿਹੜੇ ਡਿਪਾਰਟਮੈਂਟ ਦਾ ਕੰਮ ਆ ਉਹਨੂੰ ਭੇਜਣਾ। ਸੋ 50% ਤਾਂ ਮੇਰਾ ਕੰਮ ਬਾਹਰ ਹੀ ਨਿਬੜ ਜਾਂਦਾ ਸੀ। ਜੇ 15 ਬੰਦੇ ਮਿਲਣ ਵਾਲੇ ਆ, ਮੈਨੂੰ ਪੁੱਛਣਾ, ਯਾਰ ਲਿਆ ਅੱਜ ਮੈਨੂੰ ਪਟਵਾਰੀ ਤਾਈਂ ਕੰਮ ਆ, ਤੇ ਮੈਂ ਐਸਡੀਐਮ ਨੂੰ ਮਾਰਕ ਕਰ ਦੇਣਾ। ਠੀਕ ਹੈ। ਜੇ ਉਹਨੇ ਕਹਿਣਾ ਜੀ ਮੈਨੂੰ ਤਾਂ ਐਸਡੀਐਮ ਤਾਈਂ ਕੰਮ ਆ, ਮੈਂ ਐਸਡੀਐਮ ਨੂੰ ਕਰ ਦੇਣਾ, ਮਾਰਕ ਕਰ ਦੇਣਾ। ਸੋ ਲੋਕ ਜਿਹੜੇ ਉਸ ਟਾਈਮ ਆਏ, ਉਹਨਾਂ ਨੂੰ ਉਸੇ ਟਾਈਮ ਹੀ ਫ੍ਰੀ ਕਰਤਾ। ਜਦੋਂ ਮੈਂ ਆਫਿਸ ਬੈਠਦਾ ਸੀ, ਮੇਰੇ ਪੀਐਨ ਨੂੰ ਇਨਸਟਰਕਸ਼ਨ ਸੀ ਵੀ ਪਬਲਿਕ ਦਾ ਬੰਦਾ ਬਾਹਰ ਨਾ ਖੜਾ ਹੋਵੇ। ਮੈਂ ਇਹ ਨਹੀਂ ਕਹਿੰਦਾ ਕਿ ਪਬਲਿਕ ਦਾ ਬੰਦਾ ਮੇਰੇ ਦਫ਼ਤਰ ਦੇ ਬਾਹਰ ਕਦੇ ਵੀ ਨਹੀਂ ਖੜਾ ਹੋਇਆ ਹੋਏਗਾ, ਹੋਇਆ ਹੋਏਗਾ, ਮੀਟਿੰਗਸ ਹੁੰਦੀਆਂ ਨੇ, ਕੋਈ ਫੋਨ ਸੁਣਨਾ ਹੁੰਦਾ, ਕੋਈ ਫਾਈਲ ਤੇ ਸਾਈਨ ਕਰਨੇ ਹੁੰਦੇ ਆ, ਬਟ ਮੇਰੀ ਕੋਸ਼ਿਸ਼ ਇਹ ਹੁੰਦੀ ਸੀ ਹਮੇਸ਼ਾ ਕਿ ਜਦੋਂ ਪਬਲਿਕ ਦੇ ਕੋਈ ਬੰਦੇ ਆਏ ਆ, ਉਹ ਮੈਨੂੰ ਮਿਲ ਕੇ ਆਪਣੇ ਕੰਮਕਾਰ ਚਲੇ ਜਾਣ, ਮੈਂ ਆਪਣਾ ਕੰਮ ਕਰਾਂ।
ਤੁਸੀਂ ਜਦੋਂ ਇਹ ਸਾਰਾ ਸਿਸਟਮ ਰਿਹਾ, ਚਲੋ ਬਹੁਤ ਸਨਮਾਨਿਤ ਪੋਸਟ ਹੈ, ਇਹਨੂੰ ਆਪਾਂ ਟੌਰ ਟਪੱਲੇ ਨਾਲ ਤਾਂ ਨਹੀਂ ਜੋੜ ਸਕਦੇ।
ਨਹੀਂ, ਟੌਰ ਟੱਪਾ ਵੀ ਹੈ, ਕਿਉਂ ਯਾਰ?
ਟੌਰ ਟੱਪਾ ਹੈਗਾ?
ਕਿੰਨੀਆਂ ਕਿੰਨੀਆਂ ਬਣੀਆਂ ਹੋਈਆਂ ਨੇ, ਗਾਣੇ ਵੀ ਬਣੇ ਹੋਏ ਨੇ।
ਨਹੀਂ, ਉਹ ਪੰਜਾਬੀ ਚ ਕਹਾਵਤ ਆ ਨਾ, ਜਦੋਂ ਵੀ ਕਿਸੇ ਚੀਜ਼ ਦਾ ਐਂਡ ਹੋਣਾ ਹੁੰਦਾ ਲੜਾਈ ਦਾ, ਉਹ ਕਹਿੰਦਾ ਤੂੰ ਡੀਸੀ ਲੱਗ ਗਿਆ ਮੇਰੇ ਤੇ।
ਹਾਂ, ਬਿਲਕੁਲ ਇਹ ਹੁੰਦਾ ਨਾ ਵੀ ਡੀਸੀ ਦੇ ਅਹੁਦੇ ਦੀ ਤਾਕਤ ਆ ਨਾ।
ਅਹੁਦੇ ਦੀ ਤਾਕਤ ਆ। ਡਿਪਟੀ ਕਮਿਸ਼ਨਰ ਦੀ ਕਿੰਨੀ ਕੁ ਤਨਖਾਹ, ਕਿੰਨੀ ਕੁ ਹੁੰਦੀ ਹੈ?
ਦੇਖੋ, ਇਹ ਨਾ ਸਲੈਬਸ ਬਣੀਆਂ ਹੋਈਆਂ।
ਜੇ ਤੁਹਾਡੀ ਗੱਲ ਕਰਾਂ ਜੋ
ਮੈਂ ਟੋਟਲ ਮੇਰਾ ਖਿਆਲ 1.25 ਲੱਖ ਰੁਪਇਆ ਤਨਖਾਹ ਸੀ।
ਪਰ ਜਿਹੜਾ ਨਾਲ ਸਿਸਟਮ ਜਿਹਾ ਮਿਲਦਾ, ਬੰਦੇ ਕਿੰਨੇ ਕੁ ਮਿਲਦੇ ਆ?
ਕੋਠੀ ਦੇ ਉੱਤੇ ਵੀ ਗਾਰਡ ਲੱਗਦੀ ਹੈ ਤੇ ਨਾਲ ਤੁਹਾਡੇ ਗਨਮੈਨ ਵੀ ਚੱਲਦੇ ਆ, ਤੇ ਕੋਠੀ ਸਰਕਾਰੀ ਜਿਹੜੀ ਹੁੰਦੀ ਹੈ, ਉਹ ਵੀ ਤੁਹਾਨੂੰ ਫ੍ਰੀ ਹੁੰਦੀ ਹੈ।
ਅੱਛਾ, ਉਹਦਾ ਐਕਸਪੀਰੀਅੰਸ ਕਿੱਦਾਂ ਦਾ ਹੁੰਦਾ? ਘਰ ਤਾਂ ਤੁਹਾਡਾ ਇੱਥੇ ਵੀ ਬਹੁਤ ਕਮਾਲ ਦਾ, ਪਰ ਜਿਹੜਾ ਡੀਸੀ ਦਾ ਘਰ ਹੁੰਦਾ, ਉਹ ਮੈਂ ਕਹਿੰਦਾ
ਤੁਸੀਂ ਆਪੇ ਤਾਂ ਕਹਿੰਦੇ ਸੀ ਹੈ ਡੀਸੀ ਵੀ ਸਲੂਟ ਉਹਨੂੰ ਮਾਰਦਾ, ਬਿੰਦਰਖੀ ਨੇ ਗਾਣਾ ਗਾਇਆ ਹੋਇਆ, ਪੈਰਾਂ 'ਚ ਥਾਣੇਦਾਰ ਰੋਲਤਾ। ਦੇਖੋ, ਇਹਨਾਂ ਅਹੁਦਿਆਂ ਦੀ ਬਹੁਤ ਟੌਰ ਟੱਪਾ ਵੀ ਹੈ, ਲੇਕਿਨ ਹਰ ਅਫਸਰ ਨੂੰ ਇਹਨਾਂ ਅਹੁਦਿਆਂ ਦੀ ਮਰਿਆਦਾ 'ਚ ਵੀ ਰਹਿਣਾ ਚਾਹੀਦਾ। ਇਹ ਨਹੀਂ ਵੀ ਜੇ ਰੱਬ ਨੇ ਤੁਹਾਡੇ ਇੱਥੇ ਸਟਾਰਸ ਲਾਤੇ, ਕਿਸੇ ਨੂੰ ਆਈਏਐਸ ਪੀਸੀਐਸ ਬਣ ਗਿਆ ਤੇ ਤੁਸੀਂ ਆਪਣੇ ਆਪ ਨੂੰ ਦੁਨੀਆ ਤੋਂ ਵੱਧ ਸਮਝਣ ਲੱਗ ਜਾਓ। No, you are public servant. ਸਭ ਤੋਂ ਪਹਿਲਾਂ ਤੁਹਾਨੂੰ ਲੋਕਾਂ ਦੀ ਗੱਲ ਸੁਣਨੀ ਚਾਹੀਦੀ ਹੈ। ਅਗਰ ਲੋਕ ਸੈਟੀਸਫਾਈਡ ਨੇ, ਸਰਕਾਰ ਸੈਟੀਸਫਾਈਡ ਹੈ, ਤਾਂ ਹੀ ਤੁਹਾਡੀ ਨੌਕਰੀ ਦਾ ਫਾਇਦਾ, ਨਹੀਂ ਤਾਂ ਕੋਈ ਫਾਇਦਾ ਨਹੀਂ।